ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਜੀ ਨੂੰ ਗੁਰੂ ਨਾਨਕ ਦੇਵ ਜੀ ਦੀਆਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਅਸੀਂ 8ਵੀਂ ਜਮਾਤ ਦੀਆਂ ਵਿਦਿਆਰਥਣਾਂ ਆਪ ਜੀ ਦੇ ਸਾਹਮਣੇ ਇੱਕ ਕਵੀਸ਼ਰੀ ਲੈ ਕੇ ਹਾਜ਼ਰ ਹੋਈਆਂ ਹਾਂ, ਜਿਸ ਦਾ ਸਿਰਲੇਖ ਹੈ ਤੇਰੇ ਕਿਹੜੇ-ਕਿਹੜੇ ਦੱਸਾਂ ਚੋਜ ਕਈ ਦਾਤਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਦੇ ਹਲਾਂ ਪਿੱਛੇ ਹਾਲੀ, ਕਦੇ ਮੱਝੀਆਂ ਦਾ ਪਾਲੀ। ਜੀ, ਕਦੇ ਹਲਾਂ ਪਿੱਛੇ ਹਾਲੀ, ਕਦੇ ਮੱਝੀਆਂ ਦਾ ਪਾਲੀ। ਕਦੇ ਹੱਡ ਪਾ ਕੇ ਬਣੇ ਤੜ ਬਈ ਦਾਤਿਆ,
ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਬਾਬਰ ਜ਼ੁਲਮ ਕਮਾਏ, ਲੋਕ ਬੰਦੀਖਾਨੇ ਪਾਏ।
ਬਾਬਰ ਜ਼ੁਲਮ ਕਮਾਏ, ਲੋਕ ਬੰਦੀਖਾਨੇ ਪਾਏ।
ਆਪ ਬਣ ਤੁਸਾਂ ਕੈਦੀ, ਕੈਦੀ ਕੈਦ ਚੋਂ ਛਡਾਏ।
ਆਪ ਬਣ ਤੁਸਾਂ ਕੈਦੀ, ਕੈਦੀ ਕੈਦ ਚੋਂ ਛਡਾਏ।
ਉਹ ਪੀੜ ਸਭ ਮਨੁੱਖਤਾ ਦੀ ਸਹੀ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ,
ਤੇਰੇ ਕਿਹੜੇ ਕਿਹੜੇ ਦੱਸਾਂ।
ਬੂਟਾ ਪੁੰਨ ਦਾ ਤੂੰ ਲਾਇਆ, ਪੂਜ ਸਾਧਾਂ ਨੂੰ ਛਕਾਇਆ।
ਬੂਟਾ ਪੁੰਨ ਦਾ ਤੂੰ ਲਾਇਆ, ਪੂਜ ਸਾਧਾਂ ਨੂੰ ਛਕਾਇਆ।
ਤੇਰੀ ਕਰਨੀ ਦਾ ਫਲ ਸਾਥੋਂ ਜਾਵੇ ਨਾ ਭੁਲਾਇਆ।
ਤੇਰੀ ਕਰਨੀ ਦਾ ਫਲ ਸਾਥੋਂ ਜਾਵੇ ਨਾ ਭੁਲਾਇਆ।
ਤੇਰੀ ਵੀਹਾਂ ਵਾਲੀ ਪੂੰਜੀ ਵਧ ਗਈ ਦਾਤਿਆ,
ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਵੇਖ ਮੱਕੇ ਵੱਲ ਪੈਰ, ਚੜ੍ਹਿਆ ਕਾਜ਼ੀ ਤਾਈਂ ਕਹਿਰ।
ਵੇਖ ਮੱਕੇ ਵੱਲ ਪੈਰ, ਚੜ੍ਹਿਆ ਕਾਜ਼ੀ ਤਾਈਂ ਕਹਿਰ।
ਆੜ ਚਰਨ ਕਮਾਏ, ਕਾਬਾ ਸਕਿਆ ਨਾ ਠਹਿਰ।
ਆੜ ਚਰਨ ਕਮਾਏ, ਕਾਬਾ ਸਕਿਆ ਨਾ ਠਹਿਰ।
ਸੋਚ ਘੁੰਮ ਇਸਲਾਮ ਦੀ ਗਈ ਦਾਤਿਆ,
ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਦੀਨ ਦੁਨੀਆ ਦੇ ਰਾਖੇ, ਆ ਜਾ ਤਾਂ ਚੰਨ ਤੈਨੂੰ ਆਖੇ।
ਦੀਨ ਦੁਨੀਆ ਦੇ ਰਾਖੇ, ਆ ਜਾ ਚੰਨ ਤੈਨੂੰ ਆਖੇ।
ਦੇ ਕੇ ਸੱਚਾ ਉਪਦੇਸ਼, ਸਾਨੂੰ ਕਰ ਜਾ ਸੁਜਾਖੇ।
ਦੇ ਕੇ ਸੱਚਾ ਉਪਦੇਸ਼, ਸਾਨੂੰ ਕਰ ਜਾ ਸੁਜਾਖੇ।
ਤੇਰੀ ਸਿੱਖਿਆ ਦਿਲਾਂ ਤੇ
ਛਾ ਗਈ ਦਾਤਿਆ,
ਤੇਰੇ ਕਿਹੜੇ ਕਿਹੜੇ ਦੱਸਾਂ,
ਕਿਹੜੇ ਕਿਹੜੇ ਦੱਸਾਂ, ਚੋਜ ਕਈ ਦਾਤਿਆ,
ਤੇਰੇ ਕਿਹੜੇ ਕਿਹੜੇ ਦੱਸਾਂ,
ਤੇਰੇ ਕਿਹੜੇ ਕਿਹੜੇ ਦੱਸਾਂ,
ਤੇਰੇ ਕਿਹੜੇ ਕਿਹੜੇ ਦੱਸਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।